ਸੰਸਾਰ ਦੇ ਸਿਸਟਮ ਨੂੰ ਚਲਾਉਂਦਿਆਂ, ਅੱਗੇ ਵਧਾਉਂਦਿਆਂ ਹੋਇਆਂ ਪਰਿਪੂਰਨ ਪਰਮਾਤਮਾ ਨੇ ਸੰਸਾਰ ਵਿੱਚ ਔਰ ਬ੍ਰਹਮਾ ਜੀ ਨੂੰ ਪੈਦਾ ਕੀਤਾ ਹੈ, ਵਿਸ਼ਨੂੰ ਜੀ ਨੂੰ ਪੈਦਾ ਕੀਤਾ ਹੈ, ਸ਼ਿਵ ਜੀ ਨੂੰ ਪੈਦਾ ਕੀਤਾ ਹੈ। ਬੇਅੰਤ ਛਿਆਨਵੇਂ ਕਰੋੜ ਦੇਵੀਆਂ, ਤੇਤੀ ਕਰੋੜ ਦੇਵਤੇ ਆਦਿ ਜਿਹੜੇ ਨੇ ਸਭ ਪੈਦਾ ਕੀਤੇ। ਇਸ ਤਰ੍ਹਾਂ ਦੇ ਬੇਅੰਤ ਇਸ ਤੋਂ ਆਦਿ ਵੇਸਾਂ ਵਾਲੇ ਸਤਿਗੁਰੂ ਮਹਾਰਾਜ ਜੀ ਨੇ ਸਭਨਾਂ ਦੀ ਪੁਦਾਇਸ਼ ਕੀਤੀ ਆ ਪਰਮਾਤਮਾ ਨੂੰ ਜਨਾਉਣ ਵਾਸਤੇ, ਪਰਮਾਤਮਾ ਨਾਲ ਮਿਲਣ ਵਾਸਤੇ, ਭੁੱਲੇ ਭਟਕਿਆਂ ਨੂੰ ਮਾਰਗ ਪਾਉਣ ਵਾਸਤੇ, ਪਰਮਾਤਮਾ ਤੱਕ ਪਹੁੰਚਾਉਣ ਵਾਸਤੇ। ਇਹ ਜਿੰਨੇ ਵੀ ਪੈਦਾ ਕੀਤੇ ਗਏ, ਚਾਹੇ ਬ੍ਰਹਮਾ, ਚਾਹੇ ਵਿਸ਼ਨੂੰ, ਚਾਹੇ ਸ਼ਿਵ ਜੀ, ਚਾਹੇ ਦੇਵੀਆਂ, ਚਾਹੇ ਦੇਵਤੇ, ਜੋ ਕੁਝ ਵੀ ਉਸਨੇ ਪੈਦਾਇਸ਼ ਕੀਤੀ ਆ, ਇਹਦੇ ਵਿੱਚੋਂ ਕਿਸੇ ਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ, ਪਰਮਾਤਮਾ ਦੀ ਗਿਣਤੀ ਮਿੰਤੀ ਨਹੀਂ ਕੀਤੀ। ਉਹ ਜੋਤੀ ਸਰੂਪ ਪਰਮਾਤਮਾ ਦੀ ਗਿਣਤੀ ਨਹੀਂ ਕਿਸੇ ਤੋਂ ਹੋਈ। ਜਿਸ ਪਰਮਾਤਮਾ ਨੇ ਇਸ ਪ੍ਰਕਿਰਤੀ ਨੂੰ ਬਣਾਇਆ ਹੈ, ਉਹ ਹੀ ਜਾਣਦਾ ਹੈ। ਮਹਾਰਾਜ ਕਹਿੰਦੇ, ਜਾ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਉਹ ਇਹਦੀ ਕੀਮਤ ਨੂੰ ਜਾਣਦਾ ਹੈ ਔਰ ਕਿੰਨੀ ਵੱਡੀ ਕੀਮਤ ਵਾਲੇ ਨੇ ਇਹ ਸੰਸਾਰ ਨੂੰ ਬਣਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਆਪ ਇਹਨੂੰ ਬਣਾ ਕੇ ਇਹਦੇ ਅੰਦਰ ਰਮਿਆ ਹੋਇਆ ਹੈ। ਤੂੰ ਇਸ ਸੰਸਾਰ ਵਿੱਚ, ਇਹੋ ਜਿਹੇ ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਚੇਤੇ ਆਏ, ਨਿਰੰਕਾਰ ਦਾ ਪੂਜਨ ਕਰ, ਪਰਮਾਤਮਾ ਦਾ ਆਰਾਧਨ ਕਰ। ਮਹਾਰਾਜ ਚੌਥੀ ਥਿਤ ਦੇ ਦੁਆਰਾ ਕਿਰਪਾ ਕਰ ਰਹੇ ਨੇ। ਕਹਿੰਦੇ, ਚੌਥੇ ਉਪਾਏ ਚਾਰੇ ਵੇਦਾ ਖਾਣੀ ਚਾਰੇ ਬਾਣੀ ਭੇਦਾ। ਮਹਾਰਾਜ ਸੱਚੇ ਪਾਤਸ਼ਾਹ ਚੌਥੀ ਥਿਤ ਦੇ ਦੁਆਰਾ ਕਿਰਪਾ ਕਰਦੇ ਨੇ ਸਰੀਰਕ ਮਰਜ਼ਾਦਾ ਵਾਸਤੇ। ਸੰਸਾਰ ਦੇ ਅੰਦਰ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਬਈ ਚਾਰ ਵੇਦ ਸੰਸਾਰ ਵਿੱਚ ਘੋਸ਼ਿਤ ਹੋਏ। ਚਾਰੇ ਵੇਦ ਜਿਹੜੇ ਨੇ ਮਹਾਰਾਜ ਬਚਨ ਕਰਦੇ ਨੇ, ਸਾਮ, ਰਿਗ, ਜੁਜਰ, ਆਥਰਵਨ, ਇਹ ਚਾਰੇ ਦੇ ਚਾਰੇ ਵੇਦ ਪੈਦਾ ਕੀਤੇ ਗਏ। ਤੇ ਮਹਾਰਾਜ ਕਹਿੰਦੇ ਫਿਰ ਖਾਣੀ ਔਰ ਚਾਰ ਖਾਣੀਆਂ ਨੇ, ਅੰਡਜ, ਜੇਰਜ, ਸੇਤਜ, ਉਤਭੁਜਾ, ਜੋ ਪੈਦਾਇਸ਼ ਦਾ ਕਾਰਨ ਆਂਡਿਆਂ ਦੇ ਦੁਆਰਾ ਪੈਦਾ ਹੋਣ ਵਾਲੇ ਜੀਵ, ਔਰ ਜੇਰ ਔਲ ਦੇ ਦੁਆਰਾ ਪੈਦਾ ਹੋਣ ਵਾਲੇ, ਸੇਤਜ ਕਹੀਏ ਪਸੀਨੇ ਆਦਿ ਦੇ ਨਾਲ ਪੈਦਾਇਸ਼ ਹੋਣ ਵਾਲੀ, ਉਤਭੁਜਾ ਧਰਤੀ ਕਹੀਏ, ਇਹਦੇ ਦੁਆਰਾ ਧਰਤੀ ਦੇ ਵਿੱਚੋਂ ਔਰ ਫਲ ਫੁੱਲ ਕਣਕ ਆਦਿ ਪੈਦਾ ਹੋਣ ਵਾਲੀਆਂ ਵਸਤੂ। ਮਹਾਰਾਜ ਕਹਿੰਦੇ ਚਾਰੇ ਖਾਣੀਆਂ ਨੇ ਤੇ ਚਾਰ ਹੀ ਅੱਗੇ ਚਾਰੇ ਖਾਣੀਆਂ ਵਿਦਵਾਨਾਂ ਨੇ ਜਿਨ੍ਹਾਂ ਦੇ ਦੁਆਰਾ ਜੀਵ ਨੇ, ਤੇ ਚਾਰ ਹੀ ਉਹਨਾਂ ਦੀਆਂ ਬਾਣੀਆਂ ਨੇ, ਚਾਰ ਹੀ। ਔਰ ਜਿਹਨੂੰ ਵਿਦਵਾਨ ਮਹਾਂਪੁਰਸ਼ ਕਿਹਾ ਕਰਦੇ ਪਰਾ, ਪਸੰਤੀ, ਮਧਮਾ, ਬੈਖਰੀ। ਬੈਖਰੀ ਬੋਲ ਬਾਹਰ ਦੇ ਨੇ, ਮਧਮਾ ਕੰਠਾਗਰ ਤੋਂ ਥੱਲੇ ਹੈ, ਪਸੰਤੀ ਹਿਰਦੇ ਦੇ ਅੰਦਰ ਹੈ, ਪਸੰਤੀ ਥੱਲੇ ਚਲੀ ਗਈ ਹੈ। ਕਹਿਣ ਲੱਗੇ ਪਰਾ ਜਿੱਥੋਂ ਧੁਨ ਉੱਠਦੀ ਏ, ਪਰਾ ਰੂਪ ਉਹ ਬਾਣੀ ਏ। ਇਹ ਚਾਰ ਬਾਣੀਆਂ, ਚਾਰ ਖਾਣੀਆਂ, ਚਾਰ ਵੇਦ ਪੈਦਾ ਕੀਤੇ ਨੇ ਸੰਸਾਰ ਅੰਦਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਲਈ, ਪਰਮਾਤਮਾ ਦੇ ਮਾਰਗ ਤੇ ਤੋਰਨ ਦੇ ਲਈ, ਉਹਦੇ ਨਾਲ ਜੋੜਨ ਦੇ ਲਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਅਸ਼ਟ ਦਸਾ ਖਟ ਤੀਨ ਉਪਾਇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਔਰ ਅਸ਼ਟ ਦਸਾ ਖਟ ਤੀਨ ਉਪਾਏ, ਸੋ ਬੂਝੈ ਜਿਸ ਆਪ ਬੁਝਾਏ। ਔਰ ਖਟ ਛੇ ਤੇ ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਜਿਹੜੇ ਦਸ ਸੰਸਾਰ ਦੇ ਅੰਦਰ ਅਸ਼ਟ ਅੱਠ ਤੇ ਦਸ ਅਠਾਰਾਂ ਤੇ ਛੇ ਔਰ ਅਠਾਰਾਂ ਨੇ ਪੁਰਾਣ, ਉਹ ਵੀ ਪੈਦਾ ਹੋਏ, ਉਹਨਾਂ ਨੂੰ ਵੀ ਸੰਸਾਰ ਵਿੱਚ ਘੋਸ਼ਿਤ ਕੀਤਾ ਗਿਆ। ਛੇ ਸ਼ਾਸਤਰ ਜਿਹੜੇ ਉਹਨਾਂ ਨੂੰ ਵੀ ਘੋਸ਼ਿਤ ਕੀਤਾ ਗਿਆ ਹੈ। ਔਰ ਜਿਹੜੇ ਸ਼ਾਸਤਰ ਨੇ ਉਹਨਾਂ ਬਾਬਤ ਵਿਦਵਾਨ ਕਹਿੰਦੇ ਨੇ ਜਿਵੇਂ ਸਾਂਖ, ਨਿਆਏ, ਵੈਸ਼ੇਸ਼ਿਕ, ਮੀਮਾਂਸਕ, ਯੋਗ, ਵੇਦਾਂਤ ਸ਼ਾਸਤਰ ਤੇ ਔਰ ਛੇ ਦਰਸ਼ਨ ਨੇ। ਕਹਿਣ ਲੱਗੇ ਇਸੇ ਤਰ੍ਹਾਂ ਇਹ ਛੇ ਦਰਸ਼ਨ ਨੇ ਜਿਨ੍ਹਾਂ ਨੂੰ ਵਿਦਵਾਨ ਕਹਿੰਦੇ ਨੇ ਜੰਗਮ, ਜੋਗੀ, ਸਾਰੇ ਬੜੇ ਸੰਨਿਆਸੀ, ਦਰਵੇਸ਼, ਵਿਪਰ ਆਦਿ। ਇਸ ਤਰ੍ਹਾਂ ਇਹ ਜਿਹੜੇ ਅਠਾਰਾਂ ਪੁਰਾਣ, ਛੇ ਸ਼ਾਸਤਰ, ਛੇ ਦਰਸ਼ਨ ਤੇ ਤਿੰਨ ਗੁਣ, ਤੀਨ ਉਪਾਏ, ਤਿੰਨ ਗੁਣ ਨੇ, ਔਰ ਜਿਨ੍ਹਾਂ ਨੂੰ ਅਸੀਂ ਰਜੋ ਤਮੋ ਸਤੋ ਆਦ ਕਹਿੰਦੇ ਆ। ਤਿੰਨ ਲੋਕ, ਤਿੰਨ ਕਾਲ, ਤਿੰਨ ਕਰਮ, ਉਪਾਸਨਾ, ਗਿਆਨ ਪੈਦਾ ਕੀਤੇ ਨੇ। ਇਸ ਦੇ ਭੇਦ ਨੂੰ ਉਹੀ ਜਗਿਆਸੂ ਜਾਣਦਾ ਹੈ ਜਿਸ ਨੂੰ ਉਹ ਪਰਮੇਸ਼ਰ ਆਪ ਬੁਝਾਏ ਸਮਝਾਉਂਦਾ ਹੈ। ਤੇ ਪਰਮੇਸ਼ਰ ਪਰਮ ਪਿਤਾ ਇੰਨੇ ਵੱਡੇ, ਔਰ ਜਿਹੜਾ ਮਾਜ਼ਰੇ ਨੂੰ ਕਿਸ ਨੂੰ ਸਮਝਾਉਂਦਾ ਹੈ? ਜਿਹੜਾ ਪ੍ਰਭੂ ਦਾ ਚਿੰਤਨ ਕਰਦਾ ਹੈ, ਜਿਹੜਾ ਐਸੇ ਸੰਸਾਰ ਵਿੱਚ ਰਚਿਤ ਐਸੇ ਸੰਸਾਰ ਵਿੱਚ ਨਿਰੰਕਾਰ ਦਾ ਆਰਾਧਨ ਕਰਦਾ ਹੈ, ਪਰਮਾਤਮਾ ਨੂੰ ਜਪਦਾ ਹੈ। ਪਰਮਾਤਮਾ ਫਿਰ ਉਹਦੇ ਤੇ ਤਰੁੱਠ ਕਰਕੇ ਉਸ ਨੂੰ ਇਹ ਸਾਰੀ ਸੂਝ ਬਖਸ਼ਦਾ, ਸਾਰਾ ਗਿਆਨ ਬਖਸ਼ਦਾ ਹੈ। ਮਹਾਰਾਜ ਕਹਿੰਦੇ ਤੀਨ ਸਮਾਵੈ ਚੌਥੇ ਵਾਸਾ, ਪ੍ਰਣਵਤ ਨਾਨਕ ਹਮ ਤਾਕੇ ਦਾਸਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਿੰਨ ਦਿਨ ਉਹਨਾਂ ਨੂੰ ਸਮਾਵੈ, ਸਮਾਪਤ ਕਰ ਦੇ, ਉਹਨਾਂ ਦਾ ਅਭਾਵ ਕਰੇ, ਤੇ ਚੌਥੇ ਦੇ ਵਿੱਚ ਜਿਹੜਾ ਜਾ ਕੇ ਟਿਕਾਓ ਕਰੇ। ਜਿਸ ਤਰ੍ਹਾਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਉਹ ਤਿੰਨ ਕੀਏ ਰਜੋ ਤਮੋ ਸਤੋ, ਇਹ ਤਿੰਨ ਗੁਣ, ਇਹਨਾਂ ਤਿੰਨਾਂ ਗੁਣਾਂ ਦਾ ਅਭਾਵ ਕਰੇ, ਸਮਾਪਤ ਕਰੇ। ਤੇ ਚੌਥੀ ਜਿਹੜੀ ਤੁਰੀਆ ਅਵਸਥਾ ਹੈ ਨਾ, ਤੁਰੀਆ ਪਦ, ਉਹਦੇ ਵਿੱਚ ਫਿਰ ਉਹ ਵਾਸਾ ਕਰਦਾ ਹੈ। ਔਰ ਤਿੰਨਾਂ ਦਾ ਅਭਾਵ ਕਰਨਾ, ਧਰਮ, ਅਰਥ, ਕਾਮ, ਇਹਨਾਂ ਤਿੰਨਾਂ ਨੂੰ ਜਿਹੜਾ ਸਮਾਵੈ, ਅਭਾਵ ਕਰੇ, ਸਮਾਪਤੀ ਕਰੇ, ਤਾਂ ਚੌਥੇ ਮੋਖ, ਚੌਥਾ ਜਿਹੜਾ ਮੋਕਸ਼ ਅਵਸਥਾ ਉਹਦੇ ਵਿੱਚ ਪ੍ਰਵੇਸ਼ ਕਰੇਗਾ। ਤਿੰਨਾਂ ਦਾ ਅਭਾਵ ਕਰਨਾ ਹੈ, ਸਰਵਨ, ਮੰਨਨ, ਨਦਿਆਸਨ, ਇਹ ਤਿੰਨੇ ਹਿਰਦੇ ਦੇ ਵਿੱਚ ਸਮਾਉਣ, ਮਿਲ ਜਾਣਾ, ਤੇ ਚੌਥੀ ਅਵਸਥਾ ਦੇ ਵਿੱਚ ਵਾਸਾ ਪਾਵੇਗਾ, ਉਹ ਹੈ ਗਿਆਨ। ਗਿਆਨ ਦੇ ਵਿੱਚ ਜੀਵ ਦੀ ਜਾ ਕੇ ਔਰ ਟਿਕਾਇਤਾ ਹੋਵੇਗੀ, ਸਮਿਲਤਾ ਹੋਵੇਗੀ, ਤੇ ਤਿੰਨਾਂ ਨੂੰ ਸਮਾਉਣਾ ਨਿਸ਼ਕਾਮ ਕਰਮ, ਉਪਾਸਨਾ, ਗਿਆਨ, ਇਹ ਤਿੰਨੇ ਹਿਰਦੇ ਦੇ ਅੰਦਰ ਸਮਾਉਣ, ਟਕ ਟਿਕ ਜਾਣ, ਜੀਵ ਵਸਾਉਣਾ ਕਰੇ, ਤੇ ਚੌਥੀ ਅਵਸਥਾ ਬਣੇਗੀ, ਹੋਏਗੀ ਸਾਖਿਆਤਤਾ ਕਾਲ।
ਸਨਮੁਖਤਾ, ਆਮੋ ਸਾਹਮਣਾ, ਪਰਮਾਤਮਾ ਦਾ ਦੀਦਾਰ ਹੋ ਜਾਣਾ, ਪਰਮਾਤਮਾ ਨਾਲ ਮਿਲ ਜਾਣਾ, ਇਹ ਚੌਥੀ ਅਵਸਥਾ ਵਿੱਚ ਜਾ ਪਵੇਗਾ। ਫਿਰ ਮਹਾਰਾਜ ਕਹਿੰਦੇ ਜਿਹੜਾ ਇਸ ਚੌਥੀ ਅਵਸਥਾ ਵਿੱਚ ਤਿੰਨਾਂ ਦਾ ਅਭਾਵ ਕਰਕੇ, ਤਿੰਨਾਂ ਨੂੰ ਵਸਾ ਕੇ, ਤਿੰਨਾਂ ਨੂੰ ਮਿਟਾ ਕੇ ਚੌਥੀ ਭੂਮਿਕਾ ਦੇ ਵਿੱਚ, ਚੌਥੀ ਤੁਰੀਆ ਅਵਸਥਾ ਦੇ ਵਿੱਚ, ਕੇਵਲ ਮੋਕਸ਼ ਦੇ ਵਿੱਚ ਜਾ ਕੇ ਟਿਕਦਾ ਹੈ। ਸਤਿਗੁਰੂ ਜੀ ਕਹਿੰਦੇ ਪ੍ਰਣਵਤ ਉਚਾਰਨ ਕਰਦੇ ਨੇ। ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ ਤੁਰੀਆ ਪਦ ਪਾਉਣ ਵਾਲਾ ਜਿਹੜਾ ਹੈ ਨਾ, ਇਸ ਵਿੱਚ ਜਿਹਨੇ ਵਾਸਾ ਕੀਤਾ ਹੈ, ਮਹਾਰਾਜ ਕਹਿੰਦੇ ਮੈਂ ਉਹਦਾ ਦਾਸ ਬਣ ਜਾਵਾਂਗਾ। ਹਮ ਤਾਕੇ ਦਾਸਾ, ਮੈਂ ਉਹਦਾ ਦਾਸ ਸੇਵਕ ਕਹਿਲਾਵਾਂਗਾ। ਇੰਨੇ ਵਸਤੂਆਂ ਨੂੰ ਅਭਾਵ ਕਰਕੇ ਨਿਰੰਕਾਰ ਤੱਕ ਪਹੁੰਚ ਗਿਆ ਹੈ। ਤਾਸ ਗੁਰੂ ਮਹਿ ਦਾਸ, ਉਹ ਗੁਰੂ ਬਣ ਜਾਏ, ਮੈਂ ਚੇਲਾ ਬਣ ਜਾਵਾਂਗਾ, ਕਿਉਂਕਿ ਬੜੀ ਮੁਸ਼ੱਕਤ ਕਰ ਲਈ, ਬੜੀ ਮਿਹਨਤ ਕੀਤੀ, ਬੜੀ ਜਦੋਜਹਿਦ ਕੀਤੀ, ਸਭਨਾਂ ਨੂੰ ਪਛਾੜਦਾ ਤੁਰਿਆ ਆਇਆ, ਸਾਰਿਆਂ ਨੂੰ ਹਰਾਉਂਦਾ ਆਇਆ, ਸਿਰੇ ਤੇ ਆ ਗਿਆ, ਸਿਰੇ ਤੇ ਪਹੁੰਚ ਗਿਆ, ਉਸ ਅਵਸਥਾ 'ਚ ਪਹੁੰਚ ਗਿਆ, ਪਰਮਾਤਮਾ ਨੂੰ ਮਿਲ ਗਿਆ ਤੇ ਪਰਮਾਤਮਾ ਖੁਦ ਹੀ ਉਹਨੂੰ ਆਪਣੇ ਆਸਣ ਤੇ ਬਿਠਾਉਂਦਾ ਹੈ। ਮਹਾਰਾਜ ਕਿਰਪਾ ਕਰਦੇ ਪੰਜਵੀਂ ਪੰਚ ਭੂਤ ਬੇਤਾਲਾ, ਆਪ ਗੋਚਰ ਪੁਰਖ ਨਿਰਾਲਾ। ਗਰੀਬ ਨਵਾਜ਼ ਕਿਰਪਾ ਕਰਦੇ ਪੰਜਵੀਂ ਥਿਤ ਦੇ ਦੁਆਰਾ। ਪੰਜਵੀਂ ਥਿਤ ਦੇ ਦੁਆਰਾ ਦੇਖੋ ਇਹਦੇ ਵਿੱਚ ਥਿੱਤਾਂ ਦੀ ਗੱਲ ਕੀਤੀ, ਥਿੱਤ ਦਾ ਪੂਜਨ ਨਹੀਂ, ਅਸੀਂ ਥਿੱਤਾਂ ਤੇ ਰੁਕੇ ਹੋਏ ਬਸ ਜੀ ਆਹ ਥਿੱਤ ਇਹਦਾ ਪੂਜਨ ਨਹੀਂ, ਇਹਨਾਂ ਦੇ ਦੁਆਰਾ ਗੁਣ ਗ੍ਰਹਿਣ ਕਰਨੇ ਸਮਾਂ ਹੈ, ਇਸ ਸਮੇਂ ਨੂੰ ਸਫਲਾਉਣਾ ਤੇ ਜੀਵਨ ਦੇ ਵਿੱਚ ਜੀਵਨ ਨੂੰ ਫਲੀਭੂਤ ਕਰਨਾ, ਜੀਵਨ ਦਾ ਫਲ ਹੈ ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਗਿਆਨ, ਪਰਮਾਤਮਾ ਦਾ ਧਿਆਨ, ਪਰਮਾਤਮਾ ਨਾਲ ਜੁੜ ਜਾਣਾ। ਮਹਾਰਾਜ ਪੰਜਵੀਂ ਥਿਤ ਦੁਆਰਾ ਕਥਨ ਕਰਦੇ ਪੰਜ ਭੂਤ ਔਰ ਜੋ ਤੱਤਾਂ ਤੋਂ ਪੰਜ ਤੱਤ ਨੇ ਤੇ ਔਰ ਉਹਨਾਂ ਤੋਂ ਉਪਜੇ। ਕਹਿਣ ਲੱਗੇ ਉਹ ਕੀ ਹੈ? ਪੰਜੋ ਤੱਤ ਵਿਸ਼ੇ ਸਭ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ, ਇਹਨਾਂ ਪੰਜਾਂ ਤੱਤਾਂ ਤੋਂ ਇਹ ਪੰਜੋ ਵਿਸ਼ੇ ਬਣਾ ਦਿੱਤੇ ਗਏ। ਇਹਨਾਂ ਪੰਜਾਂ ਤੋਂ ਮਹਾਰਾਜ ਕਹਿੰਦੇ ਉਹਨਾਂ ਪੰਜੋ ਵਿਸ਼ਿਆਂ ਨੇ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਨੇ, ਉਹਨਾਂ ਪੰਜਾਂ ਨੇ ਅੱਗੇ ਜੀਵਾਂ ਤੇ ਆਪਣਾ ਪ੍ਰਭਾਵ ਪਾ ਕੇ ਜੀਵਾਂ ਨੂੰ ਐ ਬੇਤਾਲਾ ਭੂਤ ਬਣਾ ਦਿੱਤਾ। ਜਿਵੇਂ ਇੱਧਰ ਨੂੰ ਉੱਧਰ ਨੂੰ ਬੇਥਵੀਆਂ ਮਾਰਦੇ, ਬੇਸੁੱਧਤਾ ਦੇ ਨਾਲ ਵਿਚਰਦੇ, ਬੇਸਮਝੀ ਦੇ ਨਾਲ ਵਿਚਰਦੇ ਫਿਰਦੇ ਨੇ।
ਇਹਨਾਂ ਪੰਜਾਂ ਨੇ ਇਹਨਾਂ ਨੂੰ ਭੂਤ ਦੀ ਤਰ੍ਹਾਂ ਬਣਾ ਦਿੱਤਾ ਹੈ। ਮਹਾਂਪੁਰਸ਼ ਐਉਂ ਵੀ ਕਿਹਾ ਕਰਦੇ ਸਨ, ਪੰਚ ਭੂਤ ਪੰਜ ਵੇਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਹੁਣ ਪੁਕਾਰ ਕੋਈ ਨਹੀਂ ਸੁਣਦਾ, ਅੰਦਰ ਦੀ ਖੇਤੀ ਉਹ ਲੁੱਟੀ ਜਾ ਰਹੇ ਨੇ, ਖਤਮ ਕੀਤੀ ਜਾ ਰਹੇ ਨੇ। ਇਹਨਾਂ ਨੇ ਮਿਲ ਕੇ ਜੀਵ ਤੇ ਦੇ ਨਾਲ ਤੇ ਜੀਵ ਨੂੰ ਭੂਤਾਂ ਦੀ ਤਰ੍ਹਾਂ ਨੱਚਣ ਲਾਇਆ ਹੋਇਆ, ਭੂਤਾਂ ਦੀ ਤਰ੍ਹਾਂ। ਜਦੋਂ ਜੀਵ ਪਰਮਾਤਮਾ ਨੂੰ ਜਪਦਾ ਹੈ ਤੇ ਮਹਾਰਾਜ ਕਹਿੰਦੇ ਫਿਰ ਕੀ ਹੁੰਦਾ ਹੈ? ਬੇਤਾਲਾ, ਬੇ ਇਹਨਾਂ ਤੋਂ ਰਹਿਤ ਜਿਹੜਾ ਹੋ ਜਾਂਦਾ ਹੈ। ਇਹਨਾਂ ਤੋਂ ਰਹਿਤ ਕੌਣ ਹੁੰਦਾ ਹੈ? ਇਹਨਾਂ ਤੋਂ ਸਪਰ ਸ਼ਬਦ ਸਪਰਸ਼ ਰੂਪ ਰਸ ਗੰਧ ਕਾਮ ਕ੍ਰੋਧ ਆਦਿ ਇਹਨਾਂ ਵਿਸ਼ਿਆਂ ਤੋਂ ਕੌਣ ਬਚਦਾ ਹੈ? ਜਿਹਦੇ ਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ, ਪਰਮਾਤਮਾ ਨਾਲ ਜੁੜਦਾ, ਤੁਰਦਾ, ਉਹ ਇਹਨਾਂ ਤੋਂ ਰਹਿਤ ਹੋ ਰਿਹਾ ਹੈ। ਮਹਾਰਾਜ ਕਹਿੰਦੇ ਆ ਜਿਹੜਾ ਇਹਨਾਂ ਤੋਂ ਰਹਿਤ ਉਹ ਖੁਦ ਪਰਮਾਤਮਾ, ਪਰਮਾਤਮਾ ਦਾ ਪਿਆਰਾ, ਜਿਹੜਾ ਪਰਿਪੂਰਨ ਪਰਮਾਤਮਾ ਆਗੋਚਰ, ਮਨ ਦੀ ਗਮਤਾ ਤੋਂ ਪਰੇ, ਇੰਦਰਿਆਂ ਦੇ ਕਰਮ ਇੰਦਰਿਆਂ ਦੇ ਗਿਆਨ ਇੰਦਰਿਆਂ ਦੇ ਅਵਿਸ਼ੇ, ਉਹਨਾਂ ਦੀ ਪਹੁੰਚ ਤੋਂ ਪਰੇ, ਉਹ ਪਰਿਪੂਰਨ ਪਰਮਾਤਮਾ ਪੁਰਖ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਹੈ। ਇੱਕ ਰਸ ਵਿਆਪਕ ਹੋ ਰਿਹਾ ਹੈ ਪਰਮਾਤਮਾ, ਐਸਾ ਹੈ ਉਹ ਨਿਰਾਲਾ, ਸਾਰੀ ਕਾਇਨਾਤ ਦੇ ਅੰਦਰ ਵੀ ਰਮਿਆ। ਇਹਨੂੰ ਬਣਾ ਕੇ, ਸਾਰਿਆਂ ਨੂੰ ਬਣਾ ਕੇ ਸਾਰੀਆਂ ਜਗ੍ਹਾਵਾਂ ਤੇ ਹਾਜ਼ਰ ਨਾਜ਼ਰ ਹੈ, ਰਮਿਆ ਹੋਇਆ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ, ਅਨਕ ਭਾਂਤ ਹੋਏ ਪਸਰਿਆ। ਨਾਨਕ ਇੱਕ ਓੰਕਾਰ, ਇੱਕ ਪਰਮਾਤਮਾ ਰਮਿਆ ਹੋਇਆ ਹੈ ਤੇ ਕਾਇਨਾਤ ਤੋਂ ਨਿਰਾਲਾ ਅਸੰਗ ਵੀ ਹੈ। ਇਹ ਵਿਕਾਰ, ਇਹ ਬਦਫੈਲੀਆਂ, ਇਹ ਦੁਰਾਚਾਰ, ਇਹ ਸੰਸਾਰ ਦੀ ਈਰਖਾ, ਜੈਲੰਸੀ, ਕ੍ਰੋਧਤਾ, ਵਿਰੋਧਤਾ ਪਰਮਾਤਮਾ ਦੇ ਉੱਪਰ ਪ੍ਰਭਾਵ ਨਹੀਂ ਪਾ ਸਕਦੀ, ਉਹਨੂੰ ਨਹੀਂ ਕੁਝ ਕਰ ਸਕਦੀ। ਇਹਨਾਂ ਤੋਂ ਅਸੰਗੇ, ਮਨਮੁਖਾਂ ਤੋਂ, ਦੂਸ਼ਣਕਾਰੀਆਂ ਤੋਂ, ਉਹਨਾਂ ਤੋਂ ਦੂਰੀ ਬਣਾ ਕੇ ਪਰਿਪੂਰਨ ਪਰਮਾਤਮਾ ਜਿਹੜਾ ਅਸੰਗੇ, ਇਹਨਾਂ ਤੋਂ ਵਿਕਾਰਾਂ ਤੋਂ ਪੰਜੋਂ ਤੋਂ ਪਾਸੇ ਹੈ, ਪਰਿਪੂਰਨ ਪਰਮਾਤਮਾ ਅਸੰਗ ਰਹਿੰਦਾ ਹੈ। ਇੱਕ ਬ੍ਰਹਮ ਭੂਖੇ ਮੋਹ ਪਿਆਸੇ, ਇੱਕ ਰਸ ਚਾਰ ਸ਼ਬਦ ਤ੍ਰਿਪਤਾਸੇ। ਗਰੀਬ ਨਵਾਜ਼ ਕਿਰਪਾ ਕਰਦੇ ਨੇ, ਇੱਕ ਭਰਮ ਵਿੱਚ ਭੁੱਲ ਗਏ, ਜਿਨ੍ਹਾਂ ਨੂੰ ਭਰਮ ਪਿਆ, ਕੈਸਾ ਭਰਮ ਪਿਆ? ਜੈਸਾ ਮਾਨੀਐ ਹੋਏ ਨਾ ਤੈਸਾ। ਜਿਸ ਤਰ੍ਹਾਂ ਦਾ ਮੰਨਦੇ ਪਏ ਇਹ ਵਸਤੂ ਇਸ ਤਰ੍ਹਾਂ ਦੀ ਹੋਵੇਗੀ, ਐਸਾ ਹੋਵੇਗਾ, ਅੱਗੇ ਚੱਲ ਕੇ ਐਸਾ ਹੋਵੇਗਾ, ਪਰ ਉਹ ਜਿਹਾ ਉਹ ਹੈ ਨਹੀਂ। ਭਰਮ ਪੈ ਗਿਆ, ਭਟਕਦੇ ਨੇ, ਭਰਮ ਕਰਕੇ ਭਟਕਦੇ ਨੇ। ਤੇ ਭਰਮ ਸੀ ਅੱਗੇ ਕੁਝ ਪ੍ਰਾਪਤ ਹੋਵੇਗਾ। ਪਿਆਸ ਲੱਗੀ, ਭਰਮ ਇਹ ਸੀ ਕੁਝ ਕਦਮ ਅੱਗੇ ਚੱਲਾਂਗੇ ਪਾਣੀ ਮਿਲ ਜਾਏਗਾ, ਕੁਝ ਕਦਮ ਅੱਗੇ ਚੱਲਾਂਗੇ ਛਕਣ ਲਈ ਭੋਜਨ ਮਿਲ ਜਾਏਗਾ, ਪਰ ਮਿਲਿਆ ਕੁਝ ਨਹੀਂ। ਉਹ ਭੁੱਖੇ ਤੇ ਮੋਹ ਦੇ ਵਸ ਹੋਏ ਪਿਆਸਾਂ ਦੇ ਨਾਲ ਤੜਫਦੇ ਨੇ, ਭੁੱਖੇ ਪਿਆਸੇ ਤੜਫਦੇ ਭਟਕਦੇ ਫਿਰਦੇ ਨੇ, ਜਿਹੜੇ ਪਰਮਾਤਮਾ ਤੋਂ ਦੂਰ ਗਏ, ਪਰਮਾਤਮਾ ਤੋਂ ਦੂਰੀ ਬਣਾ ਗਏ। ਜਿਨ੍ਹਾਂ ਨੇ ਮੁਖ ਸੰਸਾਰ ਵੱਲ ਨੂੰ ਕੀਤਾ ਹੈ, ਉਹ ਪਿਆਸੇ ਤੜਫੇ, ਮੋਹ ਆਪਣਿਆਂ ਦਾ ਹੈ ਤੇ ਭੁੱਖ ਅੰਦਰ ਲਾਲਸਾ ਵਧੀ ਏ, ਭਟਕਦਾ ਹੈ ਭਰਮ ਦੇ ਵਿੱਚ। ਜਿੰਨੇ ਛਾਇਆ ਵੱਲ ਨੂੰ ਮੂੰਹ ਕੀਤਾ ਹੈ ਤੇ ਛਾਇਆ ਅੱਗੇ ਅੱਗੇ ਚੱਲੀ, ਛਾਂ ਅੱਗੇ ਅੱਗੇ ਚੱਲੀ, ਪਰਛਾਈ ਅੱਗੇ ਅੱਗੇ ਤੁਰੀ ਏ, ਮਨੁੱਖ ਪਿੱਛੇ ਦੌੜਿਆ। ਜਿਹੜਾ ਮਨੁੱਖ ਅੱਗੇ ਚੱਲ ਪਿਆ, ਪਰਛਾਈ ਉਹਦੇ ਮਗਰ ਮਗਰ ਆਈ। ਜਿਹੜਾ ਸੰਸਾਰ ਵੱਲ ਨੂੰ ਤੁਰਿਆ, ਸੰਸਾਰ ਉਹਦੀ ਪਕੜ ਵਿੱਚ ਨਹੀਂ ਆਇਆ, ਸੰਸਾਰ ਦੇ ਪਦਾਰਥ ਉਹਦੀ ਪਕੜ ਵਿੱਚ ਨਹੀਂ ਆਏ। ਜਿਹੜਾ ਨਿਰੰਕਾਰ ਵੱਲ ਨੂੰ ਤੁਰਿਆ, ਉਹਦੇ ਪਿੱਛੇ ਪਿੱਛੇ ਤੁਰੇ ਫਿਰਦੇ ਨੇ। ਸਭੇ ਲੋਕ ਉਹਦੀ ਉਸਤਤੀ ਕਰਦੇ, ਸਭੇ ਵਸਤੂ ਉਹਦੇ ਮਗਰ ਮਗਰ ਤੁਰੀਆਂ ਫਿਰਦੀਆਂ ਨੇ। ਉਹਨੇ ਸਭ ਕੁਝ ਪਾ ਲਿਆ ਜਦੋਂ ਪਰਮਾਤਮਾ ਨੂੰ ਪਾ ਲਿਆ। ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਆਪਾਰਾ। ਇੱਕ ਰਸ ਚਾਖ ਸ਼ਬਦ ਤ੍ਰਿਪਤਾਸੇ। ਇੱਕ ਨੇ ਉਪਦੇਸ਼ ਕਮਾਇਆ ਗੁਰੂ ਦਾ।